ਜੀ, ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਤੁਹਾਡਾ। ਅਤੇ ਸ਼ੁਰੂ ਤੋਂ ਹੀ ਬੱਚੇ ਗੱਤਕਾ ਖੇਡ ਦੇ ਨਾਲ ਜੁੜੇ ਹੋਏ ਨੇ।
ਅੱਜ ਕਿਸ ਤਰ੍ਹਾਂ ਫੀਲ ਕਰ ਰਹੇ ਹੋ ਤੁਸੀਂ, ਅ, ਪੰਜਾਬ ਕੁਰਾਲੀ ਸ਼ਹਿਰ ਛੱਡ ਕੇ ਜਾ ਰਹੇ ਹੋ?
ਇਹਦੇ ਲਈ ਕਹਿਣਾ ਬਹੁਤ ਔਖਾ ਹੈ ਅਤੇ ਕਿਉਂਕਿ ਸਾਰੇ ਦੇ ਨਾਲ ਆਪਾਂ ਜੁੜੇ ਹੋਏ ਹਾਂ ਅਤੇ ਉਹ ਚੀਜ਼ ਦਾ ਫਰਕ ਤਾਂ ਪੈਂਦਾ ਹੀ ਹੈ। ਸੋ ਇਹਨੂੰ ਇਹ ਕਹਿ ਲਓ ਵੀ ਬਿਆਨਾਂ 'ਚ ਨਹੀਂ, ਆਪਾਂ ਕੁਛ ਵੀ ਬਿਆਨ ਨਹੀਂ ਕਰ ਸਕਦੇ, ਲਫ਼ਜ਼ਾਂ 'ਚ ਬਿਆਨ ਨਹੀਂ ਕਰ ਸਕਦੇ ਇਹ ਚੀਜ਼ ਨੂੰ।
ਕੁਝ
ਇਹ ਦੌਰ ਦੇ ਵਿੱਚੋਂ ਨਿਕਲੇ ਆ, ਉਹਨਾਂ ਦਾ ਰੱਬ ਰਾਖਾ ਅਤੇ ਉਹ ਖੁਦ ਵੀ ਸਮਝ ਜਾਣਗੇ। ਤਾਂ ਹੀ ਕਹਾਂਗੇ ਭਾਈ ਯਾਰੀਆਂ ਪੁਗਾ ਲਓ, ਹੋਰ ਕੁਛ ਨਹੀਂ।
ਰੱਖੋਗੇ ਤੇ ਆਣਾ ਕਦੋਂ? ਹੁਣ ਇਹ ਸੋਚਿਆ ਵੀ ਕਦੋਂ ਅ, ਇੰਡੀਆ ਆਣਾ ਫਿਰ ਦੁਬਾਰਾ?
ਦੇਖੋ, ਜਿੱਥੇ ਜਿੰਨਾ ਟਾਈਮ ਅੰਨ ਪਾਣੀ ਹੈਗਾ, ਜਿੱਥੇ ਜਿੱਥੇ ਪਰਮਾਤਮਾ ਨੇ ਚੋਗ ਪਾਇਆ ਉਹ ਚੁਗਣਾ ਹੀ ਹੈ।
ਅ, ਕੀ ਹੁਣ ਇਹ ਗੱਲ ਕਹੀ ਜਾ ਸਕਦੀ ਹੈ ਵੀ ਹੁਣ ਕੈਨੇਡਾ ਦਾ ਹਾਲ ਜਿਹੜਾ ਕੁਰਾਲੀ ਦੇ ਬੈਠੇ ਲੋਕ ਦੇਖਣਗੇ, ਮੋਹਾਲੀ ਜ਼ਿਲ੍ਹੇ ਦੇ ਪੰਜਾਬ ਦੇ ਲੋਕ ਦੇਖਣਗੇ ਵੀ ਕੈਨੇਡਾ ਚੱਲ ਕੀ ਰਿਹਾ?
ਬਿਲਕੁਲ ਜੀ ਬਿਲਕੁਲ, ਇਹ ਤੁਸੀਂ ਪਰਸੋਂ ਤੋਂ ਹੀ ਤੁਹਾਨੂੰ ਕੁਛ ਨਾ ਕੁਛ ਦਿਖਾ ਦਿਆਂਗੇ ਉੱਥੇ ਦਾ। ਅਤੇ ਤੁਹਾਡੇ ਸਰੋਤਿਆਂ ਨੂੰ ਵੀ ਕਹਿੰਦੇ ਆ ਵੀ ਇੱਕ ਪੰਜਾਬ KHABARNAMA ਪੰਜਾਬ ਤੋਂ ਚੱਲ ਰਿਹਾ, ਇੱਕ ਕੈਨੇਡਾ ਤੋਂ ਚੱਲੇਗਾ।
ਮੇਲ ਮਿਲਾਪ ਨਹੀਂ ਹੋ ਸਕਿਆ ਤੇ ਅ, ਦੋਸਤਾਂ ਨੂੰ ਗੁੱਸਾ ਜ਼ਰੂਰ ਹੋਊਗਾ, ਯਾਰ ਮੈਨੂੰ ਦੱਸਿਆ ਵੀ ਨਹੀਂ, ਅ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਨਹੀਂ, ਸਾਰੇ ਦੇਖੋ, ਇੰਨਾ ਕੁ ਰੱਬ ਦਾ ਸ਼ੁਕਰਾਨਾ ਵੀ ਜਿਹੜੇ ਵੀ ਜੁੜੇ ਆ ਉਹ ਦਿਲੋਂ ਜੁੜੇ ਆ। ਗੁੱਸਾ ਗਿਲਾ ਤਾਂ ਮੈਨੂੰ ਨਹੀਂ ਲੱਗਦਾ ਵੀ ਕੋਈ ਕਰੇਗਾ। ਠੀਕ ਆ ਸਾਰੇ, ਧੰਨਵਾਦ ਜ਼ਰੂਰ ਕਰਦਾ ਵੀ ਇਹਨਾਂ ਨੇ ਇੱਥੋਂ ਤੱਕ।
ਤੁਸੀਂ ਅਕਸਰ ਖੇਡ ਮੁਕਾਬਲਿਆਂ ਦੇ ਵਿੱਚ ਖਿਡਾਰੀਆਂ ਨੂੰ ਪਾਰਟੀਸਪੇਟ ਕਰਦੇ ਹੋਏ ਦੇਖਿਆ ਹੋਣਾ ਅਤੇ ਹੁਣ ਦੋ ਕੁਰਾਲੀ ਦੇ ਛੋਟੇ ਖਿਡਾਰੀ ਕੈਨੇਡਾ ਦੇ ਵਿੱਚ ਪੰਜਾਬ ਦਾ ਅਤੇ ਕੁਰਾਲੀ ਸ਼ਹਿਰ ਦਾ ਨਾਮ ਰੋਸ਼ਨ ਕਰਨ ਦੇ ਲਈ ਜਾ ਰਹੇ ਨੇ ਅਤੇ ਹੁਣ ਕੁਰਾਲੀ ਦਾ ਨਾਮ ਕੈਨੇਡਾ ਦੇ ਵਿੱਚ ਚਮਕੇਗਾ, ਜ਼ਰੂਰ ਚਮਕੇਗਾ। ਸਾਡੇ ਨਾਲ ਨੇ ਅ, ਕੋਚ ਸਾਹਿਬਾਨ ਜਗਦੀਸ਼ ਸਿੰਘ ਖਾਲਸਾ ਜੀ, ਜੋ ਕਿ ਅ, ਅੱਜ ਤੱਕ ਕੁਰਾਲੀ ਨੇ ਅਤੇ ਅ, ਹੁਣ ਜੋ ਅੱਜ ਉਹ ਕੈਨੇਡਾ ਦੇ ਲਈ ਰਵਾਨਾ ਹੋ ਰਹੇ ਨੇ ਤੇ ਉਹਨਾਂ ਦੇ ਨਾਲ ਅ, ਗੱਲਬਾਤ ਕਰ ਰਹੇ ਆ ਤੇ ਉਹ ਖਿਡਾਰੀ ਇਹਨਾਂ ਦੇ ਦੋਨੋਂ ਬੱਚੇ ਨੇ। ਅ, ਖਾਲਸਾ ਜੀ, ਪਹਿਲਾਂ ਇਹ ਦੱਸੋ ਵੀ ਤੁਹਾਡੇ ਬੱਚਿਆਂ ਦੀ ਕਿਹੜੇ ਖੇਡ ਮੁਕਾਬਲੇ ਦੇ ਅ, ਵਿੱਚ ਪਾਰਟੀਸਪੇਟ ਕਰਨ ਦੇ ਲਈ ਕੈਨੇਡਾ ਦੇ ਵਿੱਚ ਚੋਣ?
ਅਰੁਣ ਜੀ, ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਤੁਹਾਡਾ। ਅਤੇ ਸ਼ੁਰੂ ਤੋਂ ਹੀ ਬੱਚੇ ਗੱਤਕਾ ਖੇਡ ਦੇ ਨਾਲ ਜੁੜੇ ਹੋਏ ਨੇ, ਗੱਤਕਾ ਖੇਡਦੇ ਰਹੇ ਨੇ ਅਤੇ ਖੇਡ ਰਹੇ ਨੇ। ਗੱਤਕਾ ਖੇਡ ਦੇ ਵਿੱਚ ਹੀ ਵੱਡੇ ਬੇਟੇ ਨੇ ਜਿੱਥੇ ਫੈਪ ਅਵਾਰਡ ਉਹਨੂੰ ਮਿਲਿਆ ਸੀ ਇੰਡੀਆ ਦੇ ਵਿੱਚ, ਨੈਸ਼ਨਲ ਸਕੂਲ ਫੈਡਰੇਸ਼ਨ ਵੱਲੋਂ ਦਿੱਤਾ ਜਾਂਦਾ, ਅਤੇ ਨਾਲ ਹੀ ਜਿਹੜੀਆਂ ਨੈਸ਼ਨਲ ਗੇਮਸ ਆਪਣੀਆਂ ਹੋਈਆਂ ਨੇ ਉਹਨਾਂ ਦੇ ਵਿੱਚ ਵੀ ਉਹਨੇ ਗੋਲਡ ਮੈਡਲ ਹਾਸਲ ਕੀਤਾ ਸੀ। ਅਤੇ ਛੋਟੇ ਬੱਚੇ ਨੇ ਵੀ ਜਦੋਂ ਸਾਡੀ ਅਸਾਮ ਦੇ ਵਿੱਚ ਗੱਤਕਾ ਚੈਂਪੀਅਨਸ਼ਿਪ ਹੋਈ ਸੀ, ਨੈਸ਼ਨਲ ਇਵੈਂਟ ਹੋਈ, ਤਾਂ ਉਸ ਦੇ ਵਿੱਚ ਉਸ ਦਾ ਵੀ ਗੋਲਡ ਆਇਆ ਸੀ ਅਤੇ ਦੋਨੋਂ ਗੱਤਕੇ ਦੇ ਖਿਡਾਰੀ ਨੇ।
ਅਤੇ ਹੁਣ ਕਿੱਥੇ ਮੁਕਾਬਲੇ ਦੇ ਲਈ ਜਾ ਰਹੇ ਨੇ ਉਹ?
ਸਰੀ ਦੀ ਧਰਤੀ ਦੇ ਉੱਤੇ ਮੁਕਾਬਲੇ ਹੁੰਦੇ ਰਹੇ ਨੇ, ਪਿਛਲੇ ਮਹੀਨੇ ਵੀ ਹੋਏ ਆ ਜੀ, ਅਤੇ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਉੱਥੇ ਮੁਕਾਬਲੇ ਨੇ ਜਿਹੜੇ ਆਪਾਂ ਦੇਖਣ ਨੂੰ ਮਿਲਣਗੇ ਅਤੇ ਉਹਨਾਂ ਦੇ ਵਿੱਚ ਪਾਰਟੀਸਪੇਟ ਕਰਨਗੇ ਦੋਨੋਂ ਬੱਚੇ ਜਾ ਕੇ ਜੀ।
ਅ, ਅਕਸਰ ਜਿਹੜੀ ਖਾਲਸਾ ਜੀ ਤੁਹਾਡੀ ਆਵਾਜ਼ ਹੁੰਦੀ ਸੀਗੀ, ਕੜੂਕੇ ਵਾਲੀ ਆਵਾਜ਼ ਹੁੰਦੀ ਸੀਗੀ, ਤੇ ਅੱਜ ਕਿਸ ਤਰ੍ਹਾਂ ਫੀਲ ਕਰ ਰਹੇ ਹੋ ਤੁਸੀਂ, ਅ, ਪੰਜਾਬ ਕੁਰਾਲੀ ਸ਼ਹਿਰ ਛੱਡ ਕੇ ਜਾ ਰਹੇ ਹੋ?
ਇਹਦੇ ਲਈ ਕਹਿਣਾ ਬਹੁਤ ਔਖਾ ਹੈ ਅਤੇ ਕਿਉਂਕਿ ਸਾਰੇ ਦੇ ਨਾਲ ਆਪਾਂ ਜੁੜੇ ਹੋਏ ਹਾਂ ਅਤੇ ਉਹ ਚੀਜ਼ ਦਾ ਫਰਕ ਤਾਂ ਪੈਂਦਾ ਹੀ ਹੈ। ਸੋ ਇਹਨੂੰ ਇਹ ਕਹਿ ਲਓ ਵੀ ਬਿਆਨਾਂ 'ਚ ਨਹੀਂ, ਆਪਾਂ ਕੁਛ ਵੀ ਬਿਆਨ ਨਹੀਂ ਕਰ ਸਕਦੇ, ਲਫ਼ਜ਼ਾਂ 'ਚ ਬਿਆਨ ਨਹੀਂ ਕਰ ਸਕਦੇ ਇਹ ਚੀਜ਼ ਨੂੰ।
ਅ, ਕੁਝ ਦੋਸਤ ਕਹਿੰਦੇ ਹੋਣੇ ਯਾਰ ਮਿਲ ਕੇ ਨਹੀਂ ਗਿਆ, ਮਿਲ ਕੇ ਨਹੀਂ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਨਹੀਂ, ਵੈਸੇ ਦੇਖੋ ਕੋਸ਼ਿਸ਼ ਕੀਤੀ ਆ ਵੀ ਸਾਰਿਆਂ ਨੂੰ ਇੱਕ ਵਾਰ, ਜਿਹੜੇ ਨਹੀਂ ਫੇਸ ਟੂ ਫੇਸ ਹੋ ਚੁੱਕੇ ਤਾਂ ਫੋਨ ਦੇ ਉੱਤੇ ਗੱਲਬਾਤ ਕੀਤੀ ਹੈ, ਜਿਹੜੇ ਲੋਕਲ ਸੀ ਜਾ ਕੇ ਮਿਲ ਕੇ ਆਏ ਆ। ਬਾਕੀ ਕਿ ਤੁਸੀਂ ਨਾ ਦੋ ਕੁ ਦਿਨ ਪਹਿਲਾਂ ਬੜੀ ਵਧੀਆ ਪੋਸਟ ਪਾਈ ਸੀ ਵੀ ਔਖੇ ਸਮੇਂ 'ਤੇ ਜਿਹੜੇ ਖੜ੍ਹਦੇ ਨੇ ਉਹ ਪਤਾ ਲੱਗ ਜਾਂਦੇ ਨੇ, ਕੁਝ ਇਸ ਤਰ੍ਹਾਂ ਹੀ ਤੁਸੀਂ ਪੋਸਟ ਪਾਈ ਸੀ। ਸੋ ਜਿਹੜੇ ਅਜਿਹੇ ਦੌਰ ਦੇ ਵਿੱਚੋਂ ਨਿਕਲੇ ਆ ਉਹਨਾਂ ਦਾ ਰੱਬ ਰਾਖਾ ਅਤੇ ਉਹ ਖੁਦ ਵੀ ਸਮਝ ਜਾਣਗੇ। ਇਹ ਤਾਂ ਹੀ ਕਹਾਂਗੇ ਭਾਈ ਯਾਰੀਆਂ ਪੁਗਾ ਲਓ, ਹੋਰ ਕੁਛ ਨਹੀਂ।
ਅ, ਕੀ ਉਹਨਾਂ ਨਾਲ ਖੜੋਗੇ ਅੱਜ ਵੀ? ਕਿਉਂਕਿ ਅਕਸਰ ਦੋਸਤਾਂ ਦੇ ਨਾਲ ਤੁਸੀਂ ਖੜਦੇ ਹੋ, ਜੇਕਰ ਲੋੜ ਪੈਂਦੀ ਹੈ ਉਹਨਾਂ ਦੇ ਨਾਲ ਕਿਸ ਤਰ੍ਹਾਂ ਕੈਨੇਡਾ ਤੋਂ ਸੰਪਰਕ ਕਰਕੇ ਰੱਖੋਗੇ ਤੇ ਆਣਾ ਕਦੋਂ? ਹੁਣ ਇਹ ਸੋਚਿਆ ਵੀ ਕਦੋਂ ਅ, ਇੰਡੀਆ ਆਣਾ ਫਿਰ ਦੁਬਾਰਾ?
ਦੇਖੋ, ਜਿੱਥੇ ਜਿੰਨਾ ਟਾਈਮ ਅੰਨ ਪਾਣੀ ਹੈਗਾ, ਜਿੱਥੇ ਜਿੱਥੇ ਪਰਮਾਤਮਾ ਨੇ ਚੋਗ ਪਾਇਆ ਉਹ ਚੁਗਣਾ ਹੀ ਹੈ। ਅਤੇ ਜਿਹੜੀ ਗੱਲ ਕਹੀ ਹੈ ਤੁਸੀਂ ਵੀ ਜਿਹੜਿਆਂ ਨੇ ਚਲੋ ਕੀਤਾ ਕਦੇ ਵੀ ਉਹਨਾਂ ਨਾਲ ਖੜ੍ਹੇ ਹਾਂ, ਆਪਾਂ ਬਿਲਕੁਲ ਸਾਰਿਆਂ ਦੇ ਨਾਲ ਖੜ੍ਹੇ ਹਾਂ ਜੀ, ਆਪਾਂ ਨਹੀਂ ਪਿੱਠ ਦਿਖਾਉਂਦੇ ਕਿਸੇ ਨੂੰ।
ਅ, ਜਿਹੜੇ ਵਿਰੋਧੀ ਹੈ ਉਹ ਕਿਤੇ ਨਾ ਕਿਤੇ ਡਰਦੇ ਸੀਗੇ ਯਾਰ ਵੀ ਜਗਦੀਸ਼ ਸਿੰਘ ਖਾਲਸਾ ਆ ਗਿਆ, ਇਹਨੇ ਖਬਰ ਲਾ ਕੇ ਇੱਥੇ ਹੀ ਫੇਰ ਦੇਣੀ। ਉਹ ਹੁਣ ਖੁਸ਼ ਹੋਣਗੇ ਵੀ ਯਾਰ ਸ਼ੁਕਰ ਹੈ ਇੱਕ ਵਿਕਟ ਤਾਂ ਗਈ ਹੈ, ਬਾਹਰ ਗਿਆ। ਚਾਹੇ ਅ, ਉਹਨਾਂ ਨੂੰ ਤਾਂ ਇੱਕ ਵਾਰ ਲੱਗਿਆ ਹੋਣਾ ਵੀ ਯਾਰ ਇਹ ਗਿਆ ਹੁਣ ਬੰਦਾ ਬਾਹਰ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਨਹੀਂ ਦੇਖੋ, ਪਹਿਲਾਂ ਤਾਂ ਪੱਤਰਕਾਰੀ ਫੀਲਡ ਆ ਜੀ, ਇਹਦੇ 'ਚ ਕੋਈ ਆਪਣਾ ਕੋਈ ਵਿਰੋਧੀ ਨਹੀਂ, ਸਾਰੇ ਆਪਣੇ ਆ। ਅਤੇ ਪਬਲਿਕ ਦਾ ਜਿੱਥੇ ਕੁਛ ਨਾ ਕੁਛ ਫਾਇਦਾ ਹੁੰਦਾ ਹੋਵੇ ਉਹੀ ਆਪਾਂ ਖਬਰ ਚਲਾਈ ਹੈ, ਅਤੇ ਉਹਦੇ ਵਿੱਚ ਕਿਸੇ ਨੂੰ ਲੱਗਦਾ ਵੀ ਹਾਂ ਸਾਤੋਂ ਐਂਟੀ ਚਲਾਈ ਹੈ, ਅਤੇ ਉਹਨਾਂ ਦਾ ਆਪਣਾ ਜ਼ਰੂਰ ਇੰਟਰਸਟ ਹੋ ਸਕਦਾ ਵੀ ਉਹ ਸੋਚਦੇ ਹੋਣਗੇ, ਕਿਉਂਕਿ ਜੋ ਬੰਦਾ ਗਲਤ ਆ ਉਹ ਸੋਚੇਗਾ ਹੀ ਵੀ ਜੇਕਰ ਕਿਸੇ ਦੇ ਖਿਲਾਫ ਆਪਾਂ ਖਿਲਾਫ ਨਹੀਂ ਕਹਿੰਦੇ, ਆਪਾਂ ਕਿਸੇ ਦੀ ਵੀ ਖਬਰ ਲਾਈ ਆ, ਕਿਸੇ ਮਜ਼ਲੂਮ ਦੀ ਜੇਕਰ ਖਬਰ ਲਾਈ ਆ ਵੀ ਉਹਨੂੰ ਜੋ ਬੈਨੀਫਿਟਸ ਮਿਲਣੇ ਚਾਹੀਦੇ ਸੀ ਉਹ ਨਹੀਂ ਮਿਲੇ, ਅਤੇ ਜੇਕਰ ਉਸਦੇ ਬਾਰੇ ਕੋਈ ਸੋਚਦਾ ਜੀ ਸਾਡੇ ਐਂਟੀ ਹੈ ਤਾਂ ਉਹ ਸੋਚਣ ਤੋਂ ਉਸਦੇ 'ਚ ਕੋਈ ਫਰਕ ਨਹੀਂ ਪੈਂਦਾ। ਲੇਕਿਨ ਮੈਂ ਫਿਰ ਕਹਿਣਾ ਵੀ ਇੱਕ ਪੱਤਰਕਾਰ ਹੋਣ ਦੇ ਨਾਤੇ ਸਾਰੇ ਬਰਾਬਰ ਹੁੰਦੇ ਆ, ਆਪਣਾ ਮੇਨ ਮਕਸਦ ਆ ਵੀ ਲੋਕਾਂ ਦੀ ਆਵਾਜ਼ ਨੂੰ ਸਰਕਾਰ ਤੱਕ ਪਹੁੰਚਾਉਣਾ।
ਅ, ਕੀ ਹੁਣ ਇਹ ਗੱਲ ਕਹੀ ਜਾ ਸਕਦੀ ਹੈ ਵੀ ਹੁਣ ਕੈਨੇਡਾ ਦਾ ਹਾਲ ਜਿਹੜਾ ਕੁਰਾਲੀ ਦੇ ਬੈਠੇ ਲੋਕ ਦੇਖਣਗੇ, ਮੋਹਾਲੀ ਜ਼ਿਲ੍ਹੇ ਦੇ ਪੰਜਾਬ ਦੇ ਲੋਕ ਦੇਖਣਗੇ ਵੀ ਕੈਨੇਡਾ ਚੱਲ ਕੀ ਰਿਹਾ?
ਬਿਲਕੁਲ ਜੀ ਬਿਲਕੁਲ, ਇਹ ਤੁਸੀਂ <laughs> ਪਰਸੋਂ ਤੋਂ ਹੀ ਤੁਹਾਨੂੰ ਕੁਛ ਨਾ ਕੁਛ ਦਿਖਾ ਦਿਆਂਗੇ ਉੱਥੇ ਦਾ। ਅਤੇ ਤੁਹਾਡੇ ਸਰੋਤਿਆਂ ਨੂੰ ਵੀ ਕਹਿੰਦੇ ਆ ਵੀ ਇੱਕ ਪੰਜਾਬ KHABARNAMA ਪੰਜਾਬ 'ਚ ਚੱਲ ਰਿਹਾ, ਇੱਕ ਕੈਨੇਡਾ ਤੋਂ ਚੱਲੇਗਾ।
ਅਤੇ ਇਹਦੇ, ਅ, ਖਾਲਸਾ ਜੀ, ਇੱਕ ਹੋਰ ਸਵਾਲ ਹੈ, ਮੋਹਾਲੀ ਜ਼ਿਲ੍ਹੇ ਵਿੱਚ ਕਈ ਪੱਤਰਕਾਰ ਹੈ ਜਿਹਦੇ ਨਾਲ ਤੁਸੀਂ ਦਿਲ ਤੋਂ ਜੁੜੇ ਹੋਏ ਸੀਗੇ ਤੇ ਕਾਫੀ ਪਿਆਰ ਸੀਗਾ। ਟਿਕਟ ਤੁਹਾਡੀ ਬਹੁਤ ਤਤਕਾਲ 'ਚ ਆਈ ਹੈ, ਤੁਹਾਡਾ ਪਲਾਨ ਦੋ ਤਿੰਨ ਦਿਨ 'ਚ ਹੀ ਬਣਿਆ ਹੈ, ਮੇਲ ਮਿਲਾਪ ਨਹੀਂ ਹੋ ਸਕਿਆ ਤੇ ਅ, ਦੋਸਤਾਂ 'ਚ ਗੁੱਸਾ ਜ਼ਰੂਰ ਹੋਊਗਾ ਯਾਰ ਮੈਨੂੰ ਦੱਸਿਆ ਵੀ ਨਹੀਂ, ਅ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਨਹੀਂ, ਸਾਰੇ ਦੇਖੋ ਇੰਨਾ ਕੁ ਰੱਬ ਦਾ ਸ਼ੁਕਰਾਨਾ ਵੀ ਜਿਹੜੇ ਵੀ ਜੁੜੇ ਆ, ਉਹ ਦਿਲੋਂ ਜੁੜੇ ਆ। ਗੁੱਸਾ ਗਿਲਾ ਤਾਂ ਮੈਨੂੰ ਨਹੀਂ ਲੱਗਦਾ ਵੀ ਕੋਈ ਕਰੇਗਾ। ਠੀਕ ਆ ਸਾਰੇ, ਧੰਨਵਾਦ ਜ਼ਰੂਰ ਕਰਦਾ ਵੀ ਇਹਨਾਂ ਨੇ ਇੱਥੋਂ ਤੱਕ।
ਇਹ ਅ, ਖਾਲਸਾ ਜੀ ਸੀਗੇ ਤੇ ਅ,